ਅੱਜ ਅਸੀਂ ਜਿਸ ਵਿਸ਼ੇ ਤੇ ਸਿੱਖਣਾ ਆ, ਉਹ ਖਾਸ ਵਿਸ਼ਾ ਹੈ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਵਰ ਜੀ ਦੇ ਨੇੜੇ ਆਉਣਾ। Hallelujah. ਬਹੁਤ ਵਾਰੀ ਅਸੀਂ ਸੋਚਦੇ ਆ ਅਸੀਂ ਪਰਮੇਸ਼ਵਰ ਦੇ ਨੇੜੇ ਜਾਣਾ ਆ, ਪਰ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਪਰਮੇਸ਼ਵਰ ਦੇ ਨੇੜੇ ਕਿਵੇਂ ਜਾ ਸਕਦੇ ਹਾਂ, ਕਿੱਦਾਂ ਜਾਇਆ ਜਾਵੇ ਪਰਮੇਸ਼ਵਰ ਜੀ ਦੇ ਨੇੜੇ। ਤਾਂ ਪ੍ਰਾਰਥਨਾ ਉਹ ਰਸਤਾ ਆ ਜਿਸ ਰਸਤੇ ਤੇ ਤੁਰ ਕੇ ਅਸੀਂ ਪਰਮੇਸ਼ਵਰ ਦੇ ਨੇੜੇ ਪਹੁੰਚਦੇ ਹਾਂ। Hallelujah. ਪ੍ਰਾਰਥਨਾ ਤੁਹਾਡੇ ਵਿਸ਼ਵਾਸ ਦੀ ਜ਼ੁਬਾਨ ਆ। ਪ੍ਰਾਰਥਨਾ ਤੁਹਾਡੀ ਨਿਹਚਾ ਦੀ ਆਵਾਜ਼ ਆ। ਜੋ ਤੁਸੀਂ ਵਿਸ਼ਵਾਸ ਕਰਦੇ ਆ, ਜੋ ਤੁਸੀਂ ਈਮਾਨ ਰੱਖਿਆ ਆ, ਉਸ ਈਮਾਨ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਹੀ ਪ੍ਰਾਰਥਨਾ ਆ। ਜਦੋਂ ਤੁਸੀਂ ਪ੍ਰਾਰਥਨਾ ਦੇ ਵਿੱਚ ਬੈਠਦੇ ਆ ਤਾਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਦੇ ਆ, ਮਤਲਬ ਕਿ ਤੁਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਆ, ਪਰਮੇਸ਼ਵਰ ਜੀ ਦੇ ਨਾਲ ਬੈਠਦੇ ਆ, ਕਿਉਂਕਿ ਪ੍ਰਾਰਥਨਾ ਵਿੱਚ ਬੈਠਣ ਦਾ ਮਤਲਬ ਹੀ ਇਹ ਆ ਕਿ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਣਾ। ਔਰ ਪਰਮੇਸ਼ਵਰ ਦੀ ਹਜ਼ੂਰੀ ਕਿੱਥੇ ਆ? ਜਿੱਥੇ ਵੀ ਤੁਸੀਂ ਪ੍ਰਾਰਥਨਾ ਕਰਨ ਲਈ ਬੈਠ ਗਏ ਉੱਥੇ ਹੀ, ਜਿੱਥੇ ਵੀ ਤੁਸੀਂ ਉਹਨੂੰ ਯਾਦ ਕਰ ਲਿਆ ਉੱਥੇ ਹੀ, ਜਿੱਥੇ ਵੀ ਤੁਸੀਂ ਉਹਨੂੰ ਪੁਕਾਰਿਆ ਉੱਥੇ ਹੀ, ਉੱਥੇ ਹੀ ਪਰਮੇਸ਼ਵਰ ਦੀ ਹਜ਼ੂਰੀ ਆ। ਅੱਜ ਤੁਸੀਂ ਖੋਜੇਵਾਲ ਵਿੱਚ ਹੋ ਤਾਂ ਪਰਮੇਸ਼ਵਰ ਦੀ ਹਜ਼ੂਰੀ ਖੋਜੇਵਾਲ ਦੇ ਵਿੱਚ ਆ, ਚਰਚ ਦੇ ਵਿੱਚ ਆ। Hallelujah. ਤੁਸੀਂ ਇੱਥੋਂ ਘਰ ਵਿੱਚ ਜਾਣਾ ਤਾਂ ਪਰਮੇਸ਼ਵਰ ਦੀ ਹਜ਼ੂਰੀ ਤੁਹਾਡੇ ਨਾਲ ਤੁਹਾਡੇ ਘਰ ਦੇ ਵਿੱਚ ਵੀ ਜਾਏਗੀ। ਤੁਸੀਂ ਰਾਤ ਦੇ ਸਮੇਂ ਵਿੱਚ ਬੈਠੋਗੇ ਤਾਂ ਪ੍ਰਭੂ ਇਹ ਨਹੀਂ ਕਹਿਣਗੇ ਕਿ ਹੁਣ ਤੇ ਕੈਨੇਡਾ ਦਿਨ ਚੜ੍ਹਿਆ, ਮੈਂ ਇੰਡੀਆ ਵਾਲਿਆਂ ਦੀ ਨਹੀਂ ਸੁਣ ਸਕਦਾ, ਆਮ ਸੌਰੀ, ਹੁਣ ਤਾਂ ਮੈਂ ਕੈਨੇਡਾ ਵਾਲਿਆਂ ਦੀ ਸੁਣਨੀ ਆ, ਅਮਰੀਕਾ ਵਾਲਿਆਂ ਦੀ ਸੁਣਨੀ ਆ। ਨਹੀਂ, ਜਿਹੜਾ ਵੀ ਜਿੱਥੇ ਵੀ ਜਦੋਂ ਵੀ ਜਿੱਦਾਂ ਵੀ ਪੁਕਾਰੇਗਾ, ਮੇਰਾ ਪਰਮੇਸ਼ਵਰ ਉਹਦੇ ਨਾਲ ਹੋਏਗਾ, ਉਹਦੀ ਆਵਾਜ਼ ਨੂੰ ਸੁਣੇਗਾ ਅਤੇ ਉੱਤਰ ਦੇਵੇਗਾ। Hallelujah, Hallelujah. ਸੋ ਪ੍ਰਾਰਥਨਾ ਇੱਕ ਸਾਮਰਥ ਆ। ਪ੍ਰਾਰਥਨਾ ਉਹ ਸਾਮਰਥ ਆ, ਉਹ ਜ਼ੋਰ ਆ ਜਿਹਦੇ ਨਾਲ ਤੁਸੀਂ ਪਹਾੜਾਂ ਨੂੰ ਉਖਾੜ ਸਕਦੇ ਹੋ। ਪ੍ਰਾਰਥਨਾ ਵਿੱਚ ਇੰਨਾ ਜ਼ੋਰ ਆ, ਜਿਹੜੇ ਕੰਮ ਦਵਾਈਆਂ ਨਾਲ ਨਹੀਂ ਹੋ ਸਕਦੇ, ਪ੍ਰਾਰਥਨਾ ਦੇ ਦੁਆਰਾ ਉਹ ਕੰਮ ਹੋ ਸਕਦੇ ਆ। ਪ੍ਰਾਰਥਨਾ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਆ ਕਿ ਜਿੱਥੇ ਦੁਨੀਆ ਨੇ ਨਾ ਕਰ ਦਿੱਤੀ ਆ, ਪਰਮੇਸ਼ਵਰ ਉਸ ਨਾ ਨੂੰ ਹਾਂ ਵਿੱਚ ਬਦਲ ਸਕਦੇ ਆ। Hallelujah.
ਤੁਸੀਂ ਪ੍ਰਾਰਥਨਾ ਤੋਂ ਬਿਨਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਨੇੜੇ ਨਹੀਂ ਜਾ ਸਕਦੇ, ਪਰ ਸਿਰਫ ਪ੍ਰਾਰਥਨਾ ਦੇ ਦੁਆਰਾ ਹੀ ਪਰਮੇਸ਼ਵਰ ਜੀ ਦੇ ਨੇੜੇ ਜਾਇਆ ਜਾ ਸਕਦਾ ਹੈ। Hallelujah. ਸੋ ਮੱਤੀ ਦੀ ਕਿਤਾਬ ਉਹਦਾ 21 ਨੰਬਰ ਅਧਿਆਏ ਤੇ ਉਹਦੀ 22 ਨੰਬਰ ਪੰਕਤੀ ਵਿੱਚ ਏਦਾਂ ਲਿਖਿਆ ਆ, ਅਤੇ ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋ ਸੋ ਪਾਓਗੇ। Hallelujah. ਪ੍ਰਾਰਥਨਾ ਦੇ ਨਾਲ ਅਸੀਂ ਸਭ ਕੁਝ ਪ੍ਰਾਪਤ ਕਰ ਸਕਦੇ ਹਾਂ, ਜੋ ਕੁਝ ਵੀ। ਸਿਰਫ ਬਿਮਾਰੀਆਂ ਤੋਂ ਇਲਾਜ ਨਹੀਂ, ਸਿਰਫ ਘਰ ਵਿੱਚ ਰੋਟੀ ਨਹੀਂ, ਜੋ ਕੁਝ ਤੁਹਾਨੂੰ ਚਾਹੀਦਾ ਹੈ, ਜੋ ਵੀ ਤੁਹਾਡੀ ਜ਼ਰੂਰਤ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਕੋਲੇ ਘਰੇਲੂ ਚੀਜ਼ਾਂ, ਸੰਸਾਰਿਕ ਚੀਜ਼ਾਂ ਬਹੁਤ ਆ, ਪਰ ਆਤਮਿਕ ਚੀਜ਼ਾਂ ਦੀ ਬਹੁਤ ਘਾਟ ਆ। ਭਾਵ ਜਿਨ੍ਹਾਂ ਦੇ ਕੋਲ ਸ਼ਾਂਤੀ ਨਹੀਂ ਆ, ਪ੍ਰੇਮ ਨਹੀਂ ਹੈ, ਆਨੰਦ ਨਹੀਂ ਹੈ, ਪੈਸਾ ਧੇਲਾ ਬਹੁਤ ਆ। ਅਗਰ ਉਹ ਪ੍ਰਾਰਥਨਾ ਕਰਕੇ ਪਰਮੇਸ਼ਵਰ ਕੋਲੋਂ ਆਨੰਦ ਮੰਗਣਗੇ ਤਾਂ ਪ੍ਰਭੂ ਉਹਨਾਂ ਨੂੰ ਆਨੰਦ ਨਾਲ ਵੀ ਭਰਪੂਰ ਕਰ ਦੇਣਗੇ। Hallelujah. ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਕੋਲੇ ਸੰਸਾਰਿਕ ਚੀਜ਼ਾਂ ਵੀ ਨਹੀਂ ਆ। ਜੇ ਤੁਹਾਡੇ ਕੋਲੇ ਸੰਸਾਰਿਕ ਚੀਜ਼ਾਂ ਨਹੀਂ ਆ, ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਪ੍ਰਾਰਥਨਾ 'ਚ ਮੰਗਣੀਆਂ ਨਹੀਂ ਆ। ਤੁਸੀਂ ਪ੍ਰਾਰਥਨਾ ਵਿੱਚ ਮੰਗੋ, ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਆ, ਉਹ ਸਾਰੀਆਂ ਜ਼ਰੂਰਤਾਂ ਮੇਰੇ ਪ੍ਰਭੂ ਜੀ ਤੁਹਾਡੀਆਂ ਪੂਰੀਆਂ ਕਰਨਗੇ। Hallelujah. ਕਿਉਂਕਿ ਵਚਨ ਵਿੱਚ ਲਿਖਿਆ, ਅਤੇ ਸਭ ਕੁਝ, ਸਭ ਕੁਝ ਵਿੱਚ ਸਭ ਕੁਝ ਹੀ ਆ ਜਾਂਦਾ ਆ। ਸਭ ਕੁਝ ਵਿੱਚ ਪਰੇਸ਼ਾਨੀਆਂ ਤੋਂ ਛੁਟਕਾਰਾ ਵੀ ਆ, ਬਿਮਾਰੀਆਂ ਤੋਂ ਛੁਟਕਾਰਾ, ਗਰੀਬੀ ਤੋਂ ਛੁਟਕਾਰਾ, ਕਰਜ਼ੇ ਤੋਂ ਛੁਟਕਾਰਾ, ਹਰ ਸਰਾਪ ਤੋਂ ਛੁਟਕਾਰਾ, ਨਸ਼ਿਆਂ ਤੋਂ ਛੁਟਕਾਰਾ, ਬਾਂਝਪਨ ਤੋਂ ਛੁਟਕਾਰਾ, ਦੁੱਖਾਂ ਤਕਲੀਫਾਂ ਬੋਝਾਂ ਤੋਂ ਛੁਟਕਾਰਾ, ਤਾਨੇ ਮਿਹਣਿਆਂ ਤੋਂ ਛੁਟਕਾਰਾ। ਹਰ ਉਹ ਚੀਜ਼ ਜਿੱਥੋਂ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਆ, ਉਹ ਸਭ ਕੁਝ ਦੇ ਵਿੱਚ ਹੀ ਆ। ਜੋ ਕੁਝ ਵੀ, ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋਗੇ। ਕਿਵੇਂ ਮੰਗਣਾ ਆ? ਨਿਹਚਾ ਦੇ ਨਾਲ, ਬੁੱਲਾਂ ਦੇ ਨਾਲ ਨਹੀਂ, ਨਿਹਚਾ ਦੇ ਨਾਲ।
ਨਿਹਚਾ ਤੁਹਾਡੇ ਅੰਦਰ ਆ। ਤੁਹਾਡਾ ਵਿਸ਼ਵਾਸ ਹੀ ਤੁਹਾਡੀ ਨਿਹਚਾ ਆ। ਭਰੋਸਾ ਰੱਖ ਕੇ ਪਰਮੇਸ਼ਵਰ ਤੋਂ ਮੰਗਣਾ ਆ, ਸ਼ੱਕ ਨਹੀਂ ਕਰਨਾ, ਭੋਰਾ ਵੀ ਸ਼ੱਕ ਨਹੀਂ ਕਰਨਾ। ਜਿਹੜੀ ਵੀ ਪ੍ਰਾਰਥਨਾ ਤੁਸੀਂ ਅੱਜ ਹੀ ਪ੍ਰੈਕਟੀਕਲ ਕਰਨਾ, ਕਿਉਂਕਿ ਸਿਆਣੇ ਕਹਿੰਦੇ ਹੁੰਦੇ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਅਸੀਂ ਕਿਉਂ ਸੋਚੀਏ ਕਿ ਹਫਤੇ ਪਿੱਛੋਂ ਜਾ ਕੇ ਕਰਾਂਗੇ? ਹੁਣ ਵੀ ਜਦੋਂ ਤੁਸੀਂ ਇੱਥੇ ਬੈਠੇ ਹੋਏ ਵਚਨ ਨੂੰ ਸੁਣ ਰਹੇ ਆ, ਤੁਸੀਂ ਆਪਣੀ ਨਿਹਚਾ ਨੂੰ ਮਜ਼ਬੂਤ ਕਰ ਲਵੋ ਔਰ ਇਹਨਾਂ ਵਚਨਾਂ ਨੂੰ ਆਪਣੇ ਅੰਦਰ ਲੈ ਲਵੋ, ਕਿਉਂਕਿ ਵਚਨ ਖੁਦ ਪਰਮੇਸ਼ਵਰ ਹੈ। ਕਦੀ ਵੀ ਵਚਨ ਦੇ ਸਮੇਂ ਵਿੱਚ ਸੌਣਾ ਨਹੀਂ, ਕਦੀ ਵਚਨ ਨੂੰ ਇਗਨੋਰ ਨਹੀਂ ਕਰਨਾ। ਵਚਨ ਨੂੰ ਇਗਨੋਰ ਕਰਨਾ, ਵਚਨ ਨੂੰ ਪਾਸੇ ਰੱਖਣਾ ਮਤਲਬ ਪਰਮੇਸ਼ਵਰ ਨੂੰ ਇਗਨੋਰ ਕਰਨਾ। Hallelujah.